ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਰੱਖੜੀ ਸਪੈਸ਼ਲ ਫੇਰ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰਹਿਣਗੇ ਤੇ ਤੁਸੀਂ ਜਲਦੀ ਜਲਦੀ ਆਰਡਰ ਬੁੱਕ ਕਰ ਲੈਣੇ ਆ ਜੀ ਆਪਣੇ ਸੂਟ। ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਦਿਆ ਕਰੋ ਤੁਸੀਂ ਆਪਣਾ ਆਰਡਰ। ਤੇ ਇਹ ਰਹਿਣਗੇ ਜੀ ਕਾਟਨ ਦੇ ਸੂਟ, ਆਰੀ ਵਰਕ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ। ਇਹ ਸਾਰਾ ਉੱਪਰ ਆਰੀ ਵਰਕ ਹੋਇਆ ਜੀ। ਕਾਟਨ ਦਾ ਕੱਪੜਾ ਬਿਲਕੁਲ ਸੌਫਟ ਹੈ ਜੀ, ਵਧੀਆ ਵਾਲੀ ਕਾਟਨ ਹੈ, ਬਿਲਕੁਲ ਸੌਫਟ, ਡਿਜੀਟਲ ਪ੍ਰਿੰਟ ਰਹਿਣਾ ਇਹ। ਤੇ ਨਾਲ ਇਹਦੇ ਸਲਵਾਰ ਆਉਣੀ ਹੈ ਜੀ ਮੈਚਿੰਗ, ਆਫ ਵਾਈਟ ਕਲਰ ਦੀ ਸਲਵਾਰ ਆਏਗੀ ਤੇ ਦੁਪੱਟਾ ਵੀ ਨਾਲ ਆਏਗਾ ਆਫ ਵਾਈਟ ਕਲਰ ਦਾ ਵਰਕ ਵਾਲਾ, ਬਹੁਤ ਹੀ ਪਿਆਰਾ ਦੁਪੱਟਾ। ਕੋਰਾ ਕਾਟਨ ਦਾ ਦੁਪੱਟਾ ਆਏਗਾ, ਬਹੁਤ ਹੀ ਸੋਹਣਾ ਲੰਬਾ ਚੌੜਾ ਦੁਪੱਟਾ ਹੈ ਜੀ। ਵੇਖੋ ਕਿੰਨਾ ਚੌੜਾਈ ਲੰਬਾਈ ਦੁਪੱਟੇ ਦੀ, ਕਿੰਨੀ ਹੀ ਖੁੱਲਾ ਦੁਪੱਟਾ ਹੈ ਤੇ ਵਰਕ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਦੁਪੱਟੇ ਦੇ ਉੱਪਰ, ਚੈੱਕ ਕਰ ਸਕਦੇ ਹੋ ਤੁਸੀਂ, ਚਿਕਨਕਾਰੀ ਦਾ ਵਰਕ ਹੈ ਇਹ। ਤੇ ਸਾਰੇ ਦੁਪੱਟੇ ਦੇ ਵਿੱਚ ਬੂਟੀ ਰਹਿਣੀ ਹੈ ਜੀ। ਬਹੁਤ ਹੀ ਸੋਹਣਾ ਦੁਪੱਟਾ ਹੈਗਾ, ਬਿਲਕੁਲ ਸੌਫਟ ਹੈ, ਕੋਈ ਇਹ ਹਾਰਡ ਨਹੀਂ ਕੱਪੜਾ, ਬਿਲਕੁਲ ਮਲਮਲ ਵਰਗਾ ਕੱਪੜਾ, ਬਿਲਕੁਲ ਸੌਫਟ। ਤੇ ਇਹਦਾ ਰੇਟ ਰਹਿਣਾ ਜੀ ਸੂਟ ਦਾ 850 ਰੁਪਇਆ, 850 ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਨਾ ਜੀ। ਇਹ 1000 1200 ਦੀ ਰੇਂਜ ਦੇ ਸੂਟ ਹੈ ਜੀ ਸਾਰੇ, ਜਿਹੜੇ ਆਪਾਂ ਤੁਹਾਨੂੰ ਸੇਲ ਰੇਟ ਦੇ ਵਿੱਚ ਦੇ ਰਹੇ ਹਾਂ। ਤੇ ਇਹ ਦੂਸਰਾ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਕਾਨੀ ਪ੍ਰਿੰਟ, ਇਹ ਵੀ ਬਹੁਤ ਹੀ ਪਿਆਰਾ ਹੈ ਸੂਟ। ਇਹਦੇ ਉੱਪਰ ਵੀ ਵਰਕ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਆਰੀ ਵਰਕ ਹੋਇਆ, ਹਾਈਲਾਈਟ ਹੋਇਆ ਸਾਰਾ। ਤੇ ਸੇਮ ਦੁਪੱਟਾ ਆਏਗਾ ਜੀ ਵਰਕ ਵਾਲਾ ਤੇ ਪਲੇਨ ਸਲਵਾਰ ਆਏਗੀ। ਇਹਦਾ ਥੋੜਾ ਜਿਹਾ ਦੁਪੱਟੇ ਦਾ ਵਰਕ ਅਲੱਗ ਰਹੇਗਾ, ਇਹ ਡਿਜ਼ਾਈਨ ਅਲੱਗ-ਅਲੱਗ ਆਉਂਦੇ ਆ ਦੁਪੱਟਿਆਂ ਦੇ। ਇਹ ਵਰਕ ਦਾ ਡਿਜ਼ਾਈਨ ਅਲੱਗ ਦਾ ਆਏਗਾ ਤੇ ਬੂਟੀ ਸੇਮ ਰਹਿਣੀ ਹੈ ਜੀ। ਲੰਬਾਈ ਚੌੜਾਈ ਸੇਮ ਆਏਗੀ ਦੁਪੱਟੇ ਦੀ। ਬਹੁਤ ਹੀ ਖੁੱਲਾ ਦੁਪੱਟਾ ਹੈ, ਬਿਲਕੁਲ ਸੌਫਟ ਹੈ ਤੇ ਬਿਲਕੁਲ ਸੌਫਟ ਸਲਵਾਰ ਦਾ ਕੱਪੜਾ ਹੈ ਜੀ। ਤੁਸੀਂ ਇਹ ਕੋਈ ਵਹਿਮ ਨਹੀਂ ਕਰਨਾ ਵੀ ਇਹ ਕੱਪੜਾ ਕੋਈ ਸੁੱਚਾ ਤੰਦ ਹੋਊਗਾ ਜਾਂ ਹੋਰ, ਬਿਲਕੁਲ ਸੌਫਟ ਕਾਟਨ ਹੈ ਜੀ। ਰੇਟ 850 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਇਹ ਵੀ ਦੂਸਰਾ ਵੀ ਹੈਗਾ ਜੀ ਸੇਮ ਡਿਜ਼ਾਈਨ, ਦੁਪੱਟਾ ਵਰਕ ਵਾਲਾ ਤੇ ਇਹਦੇ ਉੱਪਰ ਵਰਕ ਨਹੀਂ ਆਊਗਾ ਸੂਟ ਦੇ। ਇਹ ਵੀ ਕਲਮਕਾਰੀ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਟ੍ਰੈਂਡ ਦੇ ਵਿੱਚ ਚੱਲ ਰਹੇ ਇਹ ਸੂਟ। ਤੇ ਪਲੇਨ ਬਾਟਮ ਆਏਗੀ, ਇਹਦੇ ਉੱਪਰ ਵਰਕ ਨਹੀਂ ਹੈ, ਇਹ ਬਿਲਕੁਲ ਪਲੇਨ ਹੈ ਕੱਪੜਾ, ਵਰਕ ਹੈ ਨਹੀਂ ਇਹਦੇ ਉੱਪਰ, ਕੱਲਾ ਪ੍ਰਿੰਟ ਆਏਗਾ ਸਿਰਫ। ਤੇ ਦੁਪੱਟਾ ਸੇਮ ਆਏਗਾ ਵਰਕ ਵਾਲਾ। ਦੁਪੱਟੇ ਦੇ ਵਰਕ ਦੇ ਡਿਜ਼ਾਈਨ ਅਲੱਗ-ਅਲੱਗ ਆਉਣਗੇ, ਕਲਰ ਇੱਕੋ ਹੀ ਆਏਗਾ।
ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਵਰਕ ਹੋਇਆ ਕੱਟ ਵਰਕ ਦੇ ਨਾਲ ਤੇ ਸਾਰੇ ਦੁਪੱਟੇ ਦੇ ਵਿੱਚ ਬੂਟੀਆਂ ਰਹਿਣੀਆਂ ਜੀ। ਲੰਬਾ ਚੌੜਾ ਦੁਪੱਟਾ ਹੈ ਤੇ ਇਹਦਾ ਰੇਟ ਰਹੇਗਾ 750 ਰੁਪਏ। ਇਹ ਸੂਟ ਦਾ ਰੇਟ 750 ਰੁਪਏ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਦੂਸਰਾ ਸੂਟ ਵੀ ਇਹਦੇ ਨਾਲ ਦਾ ਹੀ ਆ ਗਿਆ ਜੀ। ਕਲਰ ਆ ਗਿਆ ਰਸਟ, ਸੇਮ ਡਿਜ਼ਾਈਨ ਆ ਗਿਆ, ਸੇਮ ਪ੍ਰਿੰਟ ਆ ਗਿਆ। ਬਹੁਤ ਹੀ ਸੋਹਣੀ ਕਾਟਨ ਹੈ ਇਹ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਟ੍ਰੈਂਡਿੰਗ ਇਹ ਚੱਲ ਰਹੇ ਹੈ ਕਲਰ, ਰਸਟ ਕਲਰ ਹੈ ਜੀ, ਬਹੁਤ ਹੀ ਪਿਆਰਾ। ਸੇਮ ਬਾਟਮ ਆਏਗੀ ਪਲੇਨ ਤੇ ਸੇਮ ਦੁਪੱਟਾ ਆਏਗਾ। ਦੁਪੱਟਿਆਂ ਦੇ ਸਾਰਿਆਂ ਦੇ ਵਰਕ ਅਲੱਗ-ਅਲੱਗ ਆਉਣਗੇ। ਬਿਲਕੁਲ ਸੌਫਟ ਕੱਪੜਾ ਹੈ ਦੁਪੱਟੇ ਦਾ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ ਇਹਨੂੰ, ਬਾਹਰ ਅੰਦਰ ਵੀ ਲੈ ਸਕਦੇ ਆ ਆਪਾਂ ਸੂਟ ਪਾ ਕੇ ਦੁਪੱਟਾ। ਬਹੁਤ ਹੀ ਸੋਹਣੇ ਸੂਟ ਰੈਡੀ ਹੁੰਦੇ ਆ ਜੀ। ਤੇ ਸ਼ਰਟ ਦੇ ਉੱਪਰ ਤੁਸੀਂ ਲੈਸ ਲਾ ਕੇ ਡਿਜ਼ਾਈਨ ਕਰ ਸਕਦੇ ਹੋ। ਇਹ 750 ਰਹਿਣਾ ਜੀ। ਇਹਨਾਂ ਦੇ ਉੱਪਰ ਇਹ ਜਿਹੜਾ ਆਰੀ ਵਰਕ ਹੋਇਆ ਉਹ ਨਹੀਂ ਹੈਗਾ। ਪਹਿਲੇ ਸੂਟਾਂ ਦੇ ਉੱਪਰ ਆਰੀ ਵਰਕ ਹੋਇਆ ਸੀ। ਇਹ ਦੋ ਸੂਟ ਰਹਿਣਗੇ ਵਿਦਆਊਟ ਵਰਕ ਤੋਂ। ਸਲਵਾਰ ਦੁਪੱਟਾ ਸੇਮ ਆਏਗਾ। ਤੇ ਇਹ ਵੀ ਸੂਟ ਆ ਗਿਆ ਗਰਲਿਸ਼ ਲੁੱਕ ਦਾ। ਇਹ ਸੂਟ ਤੁਸੀਂ ਕਿਸੇ ਨੂੰ ਗਿਫਟ ਕਰਨਾ ਤੇ ਬਹੁਤ ਹੀ ਪਿਆਰਾ ਸੂਟ ਹੈ ਇਹ, ਮੈਚਿੰਗ ਸੂਟ ਰਹੇਗਾ। ਤੇ ਗਲੇ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਹੋਇਆ, ਟਾਈ ਡਾਈ ਆਏਗਾ ਸੂਟ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ, ਡੱਬਿਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਟਾਈ ਡਾਈ ਦੇ ਵਿੱਚ ਤੇ ਬਿਲਕੁਲ ਪਿਓਰ ਕਾਟਨ। ਤੇ ਇਹ ਰਹਿਣੀ ਹੈ ਜੀ ਸਲਵਾਰ ਮੈਚਿੰਗ ਨਾਲ ਤੇ ਦੁਪੱਟਾ ਆਏਗਾ ਸੈਮੀ ਦਾ ਇਹਦਾ, ਟਾਈ ਡਾਈ ਸੈਮੀ ਦੁਪੱਟਾ ਹੋਵੇਗਾ। ਸੇਮ ਸ਼ਰਟ ਨਾਲ ਦਾ ਦੁਪੱਟਾ ਆ ਗਿਆ, ਬਹੁਤ ਹੀ ਪਿਆਰਾ। ਇਹ ਨਿੱਕੀਆਂ ਕੁੜੀਆਂ ਦੇ ਪਾਉਣ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ। ਇਹਦੇ ਨਾਲ ਦੇ ਤੁਸੀਂ ਸੂਟ ਹੋਰ ਮੰਗਾਉਣੇ ਹੋਣ ਤੇ ਤਾਂ ਵੀ ਆਪਾਂ ਕੱਲ ਤੱਕ ਤੁਹਾਨੂੰ ਸੂਟ ਇਹ ਅਵੇਲੇਬਲ ਕਰਾ ਦਿਆਂਗੇ। ਅੱਜ ਅੱਜ ਦਾ ਦਿਨ ਸਿਰਫ, ਕੱਲ ਤੱਕ ਨਹੀਂ, ਅੱਜ ਅੱਜ ਦਾ ਦਿਨ ਤੁਸੀਂ ਵੀਡੀਓ ਦੇਖ ਕੇ ਨਾਲ ਦੀ ਨਾਲ ਆਰਡਰ ਕਰ ਸਕਦੇ ਹੋ, ਜਿਹੜੀਆਂ ਭੈਣਾਂ ਨੇ ਹੋਰ ਸੂਟ ਲੈਣੇ ਹੋਣ। ਜਸਟ ਇਹ ਆਪਾਂ ਸੈਂਪਲ ਲੈ ਕੇ ਆਏ ਸੀ ਇੱਕ ਸੂਟ ਦਾ। ਇਹ ਅਗਲਾ ਸੂਟ ਵੀ ਆ ਗਿਆ ਜੀ, ਬਹੁਤ ਹੀ ਸੋਹਣਾ। ਪਹਿਲਾਂ ਇਹ ਆਪਾਂ ਤੁਹਾਨੂੰ ਕਲਮਕਾਰੀ ਡਿਜ਼ਾਈਨ ਦਿਖਾਉਣੇ ਆ। ਇਹ ਆਲ ਓਵਰ ਸੂਟ ਰਹਿਣਗੇ ਜੀ, ਕੋਈ ਮੈਚਿੰਗ ਨਹੀਂ ਹੋਵੇਗੀ ਇਹਨਾਂ ਦੀ। ਇਹ ਸਿਰਫ ਆਲ ਓਵਰ ਸੂਟ ਹੈ। ਬਹੁਤ ਹੀ ਕਲਰ ਸੋਹਣਾ ਇਹ। ਸੀ ਗ੍ਰੀਨ ਦਾ ਕਲਰ, ਇਹਨੂੰ ਆਪਾਂ ਭੈਣਾਂ ਪੰਜਾਬੀ ਦੇ ਵਿੱਚ ਅੰਡਰਈ ਕਲਰ ਬੋਲਦੀਆਂ, ਕੋਈ ਕੰਚਈ ਬੋਲਦਾ। ਬਹੁਤ ਹੀ ਸੋਹਣਾ ਡਿਜ਼ਾਈਨ ਇਹ ਵੀ। ਕਾਨੀ ਪ੍ਰਿੰਟ ਕਹਿ ਦਿੰਨੇ ਆਪਾਂ, ਕਲਮਕਾਰੀ ਵੀ ਕਹਿ ਦਿੰਨੇ ਇਹਨੂੰ। ਬਹੁਤ ਹੀ ਸੋਹਣੇ ਪ੍ਰਿੰਟ ਹੈ। ਆਲ ਓਵਰ ਸੂਟ ਰਹਿਣਗੇ ਜੀ। ਜਿਨ੍ਹਾਂ ਨੇ ਮੈਚਿੰਗ ਲੈਣੇ ਹੋਣ ਤੇ ਮੈਚਿੰਗ ਵੀ ਆਪਾਂ ਦੇ ਦਿਆਂਗੇ ਸੂਟ। ਵੈਸੇ ਆਲ ਓਵਰ ਸੂਟ ਹੈ ਕਿ ਜ਼ਿਆਦਾ ਡਿਮਾਂਡ ਆਲ ਓਵਰ ਦੀ ਹੁੰਦੀ ਹੈ ਭੈਣਾਂ ਦੀ। ਤੇ ਇਹਦਾ ਰੇਟ ਰਹਿਣਾ ਜੀ 550 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। 550 ਰੁਪਇਆ ਰੇਟ ਹੋਵੇਗਾ ਇਹਨਾਂ ਆਲ ਓਵਰ ਸੂਟਾਂ ਦਾ। ਬਹੁਤ ਹੀ ਸੋਹਣੇ ਇਹ ਏਕੇ ਟੈਕਸ ਦੇ ਸੂਟ ਹੈ ਜੀ।
BLM ਦੇ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। BMW AK tax, ਬਹੁਤ ਹੀ ਪਿਆਰਾ ਕੱਪੜਾ ਇਹ। ਸੇਮ ਡਿਜ਼ਾਈਨਿੰਗ ਆਏਗੀ ਇਸ ਸੂਟ ਦੀ ਵੀ। ਖੋਲ ਕੇ ਵੀ ਦਿਖਾ ਦਿੰਨੇ ਆਪਾਂ, ਕਈ ਵਾਰ ਭੈਣਾਂ ਨੂੰ ਨਾ ਡਾਊਟ ਰਹਿ ਜਾਂਦਾ ਹੈਗਾ, ਇਸ ਤਰ੍ਹਾਂ ਆਪਾਂ ਤਾਂ ਹੀ ਖੋਲ ਕੇ ਸੂਟ ਦਿਖਾਉਣੇ ਆ ਤੁਹਾਨੂੰ। ਬਹੁਤ ਹੀ ਸੋਹਣੇ ਪ੍ਰਿੰਟ ਹੈ ਇਹ। ਇਹ ਹੈਗਾ ਮਹਿੰਦੀ ਮਸਟਰਡ ਕਲਰ, ਬਹੁਤ ਹੀ ਸੋਹਣਾ ਮਹਿੰਦੀ ਜਾਂ ਮਸਟਰਡ ਕਲਰ ਹੈ। ਨਾ ਤਾਂ ਪੂਰਾ ਇਹ ਖੱਟੇ 'ਚ ਨਹੀਂ ਹੈਗਾ, ਮਹਿੰਦੀ ਕਲਰ 'ਚ ਆ ਗਿਆ ਮਸਟਰਡ ਕਲਰ। 550 ਰੁਪਇਆ ਰੇਟ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਇਹ ਵੀ ਆ ਗਿਆ ਜੀ ਡਿਜੀਟਲ ਪ੍ਰਿੰਟ ਦਾ ਸੂਟ, ਬਹੁਤ ਹੀ ਸੋਹਣਾ। ਤੇ ਨਾਲ ਇਹ ਆਏਗਾ ਜੀ ਸਲਵਾਰ ਦਾ ਸੇਮ ਪ੍ਰਿੰਟ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ ਵੀ। ਤੇ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਨਾ। ਇਸ ਸੂਟ ਦਾ ਰੇਟ ਵੀ ਆਪਾਂ ਦੇ ਦੇਣਾ ਜੀ ਤੁਹਾਨੂੰ 650 ਰੁਪਇਆ, ਜੋ ਕਿ ਇਹ 850 ਦਾ, 800 ਦਾ ਸੂਟ ਸੇਲ ਹੁੰਦਾ, ਤੇ ਆਪਾਂ ਸੇਲ ਰੇਟ ਦੇ ਵਿੱਚ ਤੁਹਾਨੂੰ 650 ਦਾ ਦੇ ਦੇਣਾ ਫ੍ਰੀ ਸ਼ਿਪਿੰਗ ਦੇ ਨਾਲ। ਬਹੁਤ ਹੀ ਪਿਆਰਾ ਕੱਪੜਾ ਇਹ ਵੀ, ਬਹੁਤ ਹੀ ਮੁਲਾਇਮ ਕੱਪੜਾ। ਤੁਹਾਨੂੰ ਆਪਾਂ ਇੱਕ ਵਾਰੀ ਚੈੱਕ ਕਰਾਉਣੇ ਆ ਜੀ, ਬਹੁਤ ਹੀ ਸੋਹਣਾ। ਦੇਖੋ ਤੁਸੀਂ, ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਡਿਜੀਟਲ ਪ੍ਰਿੰਟ ਦੇ ਵਿੱਚ ਹੈ। ਜੋ ਚੀਜ਼ ਆਪਾਂ ਨੂੰ ਲੈਸ ਹੋ ਕੇ ਆਈ ਹੈ, ਆਪਾਂ ਤੁਹਾਨੂੰ ਵੀ ਲੈਸ ਹੀ ਦੇ ਦੇਣੀ ਹੈ ਜੀ। ਰੱਖੜੀਆਂ ਦੇ ਉੱਪਰ ਸੇਲ ਲਾਤੀ ਤੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਆਰਡਰ ਬੁੱਕ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਭੈਣਾਂ ਬਹੁਤ ਘੱਟ ਧਿਆਨ ਦਿੰਦੀਆਂ ਕਮੈਂਟ ਕਰਨ ਕੰਨੀ, ਪਲੀਜ਼ ਰਿਕੁਐਸਟ ਆਪਣੀ, ਕਮੈਂਟ ਜ਼ਰੂਰ ਕਰਿਆ ਕਰੋ ਸੋਹਣੇ ਸੋਹਣੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, thank you.